ਬਾਰਾਂ ਅਪ੍ਰੈਲ ਨੂੰ ਕੁਰਾਲੀ ਤੋਂ ਖਾਟੂ ਸ਼ਾਮ ਤੇ ਸਾਲਾਸਰ ਜਾਵੇਗੀ ਬੱਸ। ਬਾਬਾ ਜੀ ਦਾ ਬੁਲਾਵਾ ਆ ਗਿਆ ਹੈ, ਅੱਜ ਹੀ ਕਰਵਾਓ ਸੀਟ ਬੁੱਕ। ਬੱਸ ਕਿਰਾਏ ਵਿੱਚ ਰਹਿਣਾ, ਖਾਣਾ ਪੀਣਾ ਹੋਵੇਗਾ ਮੁਫਤ।
ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਤੋਂ ਖਾਟੂ ਸ਼ਾਮ ਜੀ ਦੇ ਦਰਬਾਰ ਤੇ ਇੱਕ ਬੱਸ ਜਾ ਰਹੀ ਹੈ ਅਤੇ ਇਸ ਬੱਸ ਦੇ ਲਈ ਬੁਕਿੰਗ ਵੀ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਜਿਨ੍ਹਾਂ ਨੂੰ ਵੀ ਖਾਟੂ ਸ਼ਾਮ ਜੀ ਵੱਲੋਂ ਬੁਲਾਵਾ ਆਇਆ ਹੈ ਤੇ ਉਹ ਭਗਤ ਜ਼ਰੂਰ ਜਾਣਗੇ। ਅ, ਸਾਡੇ ਨਾਲ ਨੇ ਭਾਈ ਸਾਹਿਬ। ਸਰ, ਆਪਣਾ ਨਾਮ ਕੀ ਹੈ, ਕਦੋਂ ਬੱਸ ਜਾ ਰਹੀ ਹੈ, ਜਾਣਕਾਰੀ ਦਿਓ ਜੀ।
ਮੇਰਾ ਨਾਮ ਮਨੀਸ਼ ਵਰਮਾ ਹੈ ਜੀ। ਇਹ ਬੱਸ ਜਾ ਰਹੀ ਹੈ ਜੀ ਬਾਰਾਂ ਅਪ੍ਰੈਲ ਨੂੰ ਰਾਤੀ ਨੌਂ ਵਜੇ ਨਿਕਲੇਗੀ ਬੱਸ ਕੁਰਾਲੀ ਬੱਸ ਸਟੈਂਡ ਤੋਂ ਤੇ ਆਪਣਾ ਅਗਲੇ ਦਿਨ ਸਵੇਰੇ ਪਹੁੰਚੇਗੀ ਖਾਟੂ ਸ਼ਾਮ ਜੀ।
ਹੂੰ ਹੂੰ
ਖਾਟੂ ਸ਼ਾਮ ਦਰਸ਼ਨ ਕਰਕੇ ਗ- ਬੱਸ ਨਿਕਲੇਗੀ ਜੀ ਸਾਲਾਸਰ ਬਾਲਾਜੀ।
ਹੂੰ
ਬਾਲਾਜੀ ਦਰਸ਼ਨ ਕਰਕੇ ਫਿਰ ਵਾਪਸੀ ਸਿੱਧਾ ਆਪਣਾ ਕੁਰਾਲੀ ਹੈ ਜੀ।
ਹੂੰ ਤੇ ਸਰ,
ਚੌਦਾਂ ਚੌਦਾਂ ਤਰੀਕ ਨੂੰ ਆਪਣਾ ਵਾਪਸੀ ਹੈ।
ਅ, ਸਭ ਤੋਂ ਪਹਿਲਾਂ ਜਾਣਕਾਰੀ ਦਿਓ ਵੀ ਰਹਿਣ ਪੀਣ ਰਹਿਣ ਤੇ ਖਾਣ ਪੀਣ ਦਾ ਪ੍ਰਬੰਧ ਕਿਆ ਤੁਹਾਡੇ ਵੱਲੋਂ ਕੀਤਾ ਜਾਵੇਗਾ?
ਹਾਂ ਜੀ, ਇਹ ਕਿਰਾਇਆ ਹੈ ਤਿੰਨ ਹਜ਼ਾਰ ਦੋ ਸੌ ਰੁਪਏ, ਬੱਤੀ ਸੌ ਰੁਪਏ ਪ੍ਰਤੀ ਸੀਟ ਹੈ, ਜਿਹਦੇ ਵਿੱਚ ਤੁਹਾਡਾ ਰਹਿਣਾ, ਖਾਣਾ ਤੇ ਆਣਾ ਜਾਣਾ ਸਭ ਵਿੱਚ ਹੀ ਹੈ, ਤੁਹਾਨੂੰ ਕੁਝ ਨਹੀਂ ਖਰਚਣਾ।
ਹੂੰ ਹੂੰ ਕਈ ਵਾਰ ਭਾਈ ਸਾਹਿਬ ਐਂ ਹੁੰਦਾ ਹੈ ਵੀ ਬੱਸ 'ਚ ਅ, ਸ਼ਰਧਾਲੂ ਚਲੇ ਜਾਂਦੇ ਆ, ਪਰ ਉੱਥੇ ਜਾ ਕੇ ਇੱਕ ਕਮਰੇ ਵਿੱਚ ਅੱਠ ਅੱਠ ਬੰਦਿਆਂ ਨੂੰ ਪਾ ਦਿੱਤਾ ਜਾਂਦਾ ਹੈ, ਤੇ ਹੁਣ ਕਿੰਨੇ ਬੰਦੇ ਜਿਹੜੇ ਇੱਕ ਕਮਰੇ ਦੇ ਵਿੱਚ ਅ, ਤੁਸੀਂ ਕਮਰਾ ਦੋਗੇ ਇੱਕ ਬੰਦਿਆਂ ਨੂੰ?
ਦੋ, ਇੱਕ ਕਮਰਾ ਦੋ ਬੰਦਿਆਂ ਵਾਸਤੇ ਹੈ ਜੀ, ਤੇ ਜੇ ਵੱਡੀ ਫੈਮਿਲੀ ਹੈ, ਮੰਨ ਲਓ ਪੰਜ ਛੇ ਬੰਦੇ ਲ- ਇਕੱਠੇ ਜਾ ਰਹੇ ਨੇ, ਤੇ ਉਹਨਾਂ ਨੂੰ ਅੱਠ ਬੈੱਡਡ ਰੂਮ ਮਿਲੇਗਾ।
ਹਾਂਜੀ। ਹੂੰ
ਹਾਂਜੀ।
ਤੇ ਅ, ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਵੀ ਟਾਈਮਿੰਗ ਕੀ ਰੱਖੀ ਹੈ, ਕੁਰਾਲੀ ਤੋਂ ਕਿੰਨੇ ਵਜੇ ਜਿਹੜੀ ਹੈ ਬੱਸ ਰਵਾਨਾ ਹੋਣੀ ਹੈ ਤੇ ਬੁਕਿੰਗ ਜੇਕਰ ਕਿਸੇ ਨੇ ਕਰਾਣੀ ਹੈ ਤਾਂ ਕਿੱਥੇ ਕਰਾ ਸਕਦਾ ਹੈ?
ਕੁਰਾਲੀ ਤੋਂ ਬ- ਰਵਾਨਾ ਹੋਈ ਜੀ ਬਾਰਾਂ ਅਪ੍ਰੈਲ ਨੂੰ ਰਾਤੀ ਨੌਂ ਵਜੇ, ਤੇ ਬੁਕਿੰਗ ਵਾਸਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।
ਹੂੰ
ਮੇਰਾ ਮੋਬਾਈਲ ਨੰਬਰ ਹੈ ਨੌਂ ਅੱਠ ਇੱਕ ਅੱਠ ਅੱਠ ਤਿੰਨ ਤਿੰਨ ਪੰਜ ਛੇ ਸੱਤ।
ਇਹ ਬੱਸ ਰਵਾਨਾ ਕਿੱਥੋਂ ਹੋਏਗੀ ਰਾਤ ਨੂੰ ਨੌ ਵਜੇ?
ਕੁਰਾਲੀ ਬੱਸ ਸਟੈਂਡ ਤੋਂ ਬੱਸ ਰਵਾਨਾ ਹੋਏਗੀ ਜੀ, ਜਿਹਦਾ ਪਿਕਅਪ ਪੁਆਇੰਟ ਪਹਿਲਾ ਹੈ ਬ- ਕੁਰਾਲੀ ਬੱਸ ਸਟੈਂਡ ਤੋਂ ਤੇ ਦੂਜਾ ਹੈ ਖਰੜ ਬੱਸ ਸਟੈਂਡ ਤੋਂ।
ਹੂੰ
ਜਿਹੜੇ ਖਰੜ ਦੇ ਆਪਣਾ ਨਿਵਾਸੀ ਨੇ, ਉਹ ਜਾਣਾ ਚਾਹਣ ਤੇ ਉਹ ਵੀ ਜਾ ਸਕਦੇ ਨੇ।
ਅ, ਇਸ ਤੋਂ ਪਹਿਲਾਂ ਵੀ ਤੁਸੀਂ ਕਿਤੇ ਬੱਸ ਲੈ ਕੇ ਗਏ ਹੋ ਧਾਰਮਿਕ ਸਥਾਨਾਂ ਤੇ?
ਨਹੀਂ ਜੀ, ਪਹਿਲੀ ਆਪਣੀ ਬਾਬਾ ਦੀ ਕਿਰਪਾ ਨਾਲ ਪਹਿਲੀ ਯਾਤਰਾ ਹੈ। ਪਹਿਲੇ ਅਸੀਂ ਆਪਣਾ ਛੋਟੀ ਗੱਡੀ ਲੈ ਕੇ ਜਾਂਦੇ ਸੀ, ਜੇ ਆਪਣੇ ਯਾਰ ਦੋਸਤ ਜਾਂਦੇ ਸੀ। ਜੇ ਆਪਣਾ ਬੁਲਾਵਾ ਆਇਆ, ਬ- ਬਾਬਾ ਦੇ ਸਾਨੂੰ ਆਦੇਸ਼ ਦਿੱਤਾ ਹੈ ਕਿ ਹੋਰ ਲੋਕਾਂ ਨੂੰ ਦਰਸ਼ਨ ਕਰਾਓ ਤੁਸੀਂ, ਤੇ ਅਸੀਂ ਆਪਣਾ ਵਿਚਾਰ ਬਣਾਇਆ ਕਿ ਲੋਕਾਂ ਨੂੰ ਲੈ ਕੇ ਜਾਵਾਂਗੇ ਬੱਸ ਤੇ ਉਹਨਾਂ ਨੂੰ ਦਰਸ਼ਨ ਕਰਾਵਾਂਗੇ।
ਹੂੰ ਹੂੰ ਇਹ ਬੁਕਿੰਗ ਜਿਹੜੀ ਹੈ ਕਦੋਂ ਤੱਕ ਖੁੱਲੀ ਰਹੇਗੀ, ਇਹ ਵੀ ਜਾਣਕਾਰੀ ਦੇ ਦਿਓ। ਤੇ ਬੱਚਿਆਂ ਦੇ ਜਿਸ ਤਰ੍ਹਾਂ ਐਗਜ਼ਾਮ ਹੋ ਚੁੱਕੇ ਹੈ, ਕਿ ਇਸੀ ਕਰਕੇ ਸ਼ਡਿਊਲ ਚੁਣਿਆ ਸੀਗਾ ਵੀ ਬੱਚੇ ਪੇਪਰ ਹੋ ਚੁੱਕੇ ਹੈ ਅਤੇ ਰਿਜ਼ਲਟ ਵੀ ਆ ਚੁੱਕੇ ਹੈ ਤੇ ਇਸ ਕਰਕੇ ਜਿਹੜੀ ਬੱਸ ਲੈ ਕੇ ਜਾਈ ਜਾਵੇ?
ਹਾਂ ਜੀ, ਇਸ ਵਾਸਤੇ ਪਹਿਲੇ ਆਪਣਾ ਪ੍ਰੋਗਰਾਮ ਸੀ ਆਪਣਾ ਵੀਹ ਤਰੀਕ ਦੇ ਵੀਹ ਮਾਰਚ ਦੇ ਆਸ-ਪਾਸ ਦਾ, ਲੇਕਿਨ ਲੋਕਾਂ ਦੇ ਕਈ ਬੱਚੇ ਨੇ ਬੋਰਡ ਦੇ ਪੇਪਰ ਚੱਲ ਰਹੇ ਨੇ, ਤੇ ਇਸ ਵਾਸਤੇ ਅਸੀਂ ਆਪਣਾ ਸੈਕਿੰਡ ਸੈਟਰਡੇ ਪੈ ਰਿਹਾ ਹੈ ਬਾਰਾਂ ਤਰੀਕ ਨੂੰ, ਤਾਂ ਹੀ ਆਪਣਾ ਤਿੰਨ ਛੁੱਟੀਆਂ ਨੇ ਬੱਚਿਆਂ ਦੀ, ਉਸੇ ਕਰਕੇ ਆਪਣਾ ਅਸੀਂ ਇਹ ਪ੍ਰੋਗਰਾਮ ਬਣਾਇਆ ਹੈ।
ਅਤੇ ਇਹ ਮਨੀਸ਼ ਜੀ ਸਨ ਜੋ ਕਿ ਬੱਸ ਲੈ ਕੇ ਜਾ ਰਹੇ ਹਨ। ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਅਸੀਂ ਵੀ ਜਿਹੜੇ ਅਸੀਂ ਵੀ ਲੋਕਾਂ ਨੂੰ ਇਹ ਕਹਿੰਦੇ ਆ ਵੀ ਜਿਹੜਾ ਵੀ ਬੱਸ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਧਾਮ ਜਾਣਾ ਚਾਹੁੰਦਾ ਹੈ, ਉਹ ਮਨੀਸ਼ ਜੀ ਦਾ ਨੰਬਰ ਨੀਚੇ ਸਕਰੀਨ ਤੇ ਚੱਲ ਰਿਹਾ ਤੇ ਉੱਥੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਆਪਣੀ ਅੱਜ ਹੀ ਸੀਟ ਬੁੱਕ ਕਰਵਾ ਸਕਦੇ ਹੋ। ਅਤੇ ਮਨੀਸ਼ ਜੀ, ਇੱਕ ਆਖਰੀ ਸਵਾਲ ਹੈ, ਕਿੰਨੀਆਂ ਸਵਾਰੀਆਂ ਤੁਸੀਂ ਲੈ ਕੇ ਜਾ ਸਕਦੇ ਹੋ? ਇੱਕੋ ਬੱਸ ਜਾਏਗੀ ਜਾਂ ਫਿਰ ਜਿਸ ਤੇ ਉਹ ਵੱਧ ਸਵਾਰੀਆਂ ਹੋ ਜਾਂਦੀਆਂ ਫਿਰ ਕੀ ਹੈ, ਜਾਂ ਫਿਰ ਇੱਕੋ ਬੱਸ ਸਿਰਫ ਜਾਣੀ ਹੈ ਫਿਲਹਾਲ?
ਨਹੀਂ, ਫਿਲਹਾਲ ਇੱਕੋ ਹੀ ਬੱਸ ਲੈ ਕੇ ਆਏ ਹਾਂ ਜੀ। ਪੰਤਾਲੀ ਸੀਟਰ ਬੱਸ ਹੈ, ਟੂ ਬਾਈ ਟੂ ਏਸੀ ਦੀ ਬੱਸ ਹੋਏਗੀ, ਏਸੀ ਬੱਸ, ਤੇ ਜੇ ਤੁਹਾਨੂੰ ਰੂਮ ਮਿਲਣਗੇ ਉਹ ਵੀ ਏਸੀ ਹੋਣਗੇ।
ਤੇ ਜ਼ਰੂਰ ਜੀ, ਜਿਹੜਾ ਵੀ ਅ, ਵਿਅਕਤੀ ਸ਼ਹਿਰ ਵਾਸੀ ਜਾਣਾ ਚਾਹੁੰਦਾ ਹੋਵੇ ਤੇ ਅੱਜ ਹੀ ਆਪਣੀ ਅ, ਟਿਕਟ ਇਹਨਾਂ ਕੋਲ ਬੁੱਕ ਕਰਵਾ ਸਕਦਾ ਹੈ, ਸੀਟ ਰਿਜ਼ਰਵ ਕਰਵਾ ਸਕਦਾ ਹੈ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਇੱਕ ਵਾਰ ਸ਼੍ਰੀ ਖਾਟੂ ਸ਼ਾਮ ਜੀ ਮਹਾਰਾਜ ਦੀ ਅ, ਜੈ ਜ਼ਰੂਰ ਲਿਖਿਓ ਅਤੇ ਜੇਕਰ ਕੋਈ ਵਿਅਕਤੀ ਅ, ਖਾਟੂ ਧਾਮ ਤੇ ਜਾਣਾ ਚਾਹੁੰਦਾ ਹੈ, ਅੱਜ ਹੀ ਸੀਟ ਆਪਣੀ ਬੁੱਕ ਕਰਵਾ ਸਕਦਾ ਹੈ।